Punjab state ਲਈ ਸ਼ਰਮਨਾਕ ਗੱਲ ਆ, ਕਾਨੂੰਨ ਦੇ ਰਖਵਾਲੇ ਖਾਕੀ ਧਾਰੀ ਵੀ ਇਸ ਹਮਾਮ ਚ ਨੰਗੇ ਆ। ਉਹ ਖੁਦ ਨਸ਼ਾ ਕਰਦੇ ਆ, ਖੁਦ ਉਹ ਤਸਕਰੀ ਚ ਸ਼ਾਮਲ ਆ। ਜਦ police ਡਿਪਾਰਟਮੈਂਟ, police ਫੋਰਸ ਦੇ ਹੀ ਜਾਂਬਾਜ਼ ਸਿਪਾਹੀ ਇਸ ਪਾਸੇ ਇਸ ਗਲਤਾਨ ਚ ਨਿੱਘਰ ਚੁੱਕੇ ਆ, ਤਾਂ ਸਾਡਾ ਸਟੇਟ, ਸਾਡਾ ਸਮਾਜ, ਸਾਡੇ ਲੋਕ ਇਨਸਾਫ ਲਈ ਕਿੱਥੋਂ ਜਾਣ? ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਤੋਂ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕੀਤੀ ਸੀ ਤਾਂ ਕਿ ਜ਼ਿੰਮੇਵਾਰ ਲੋਕ ਫੜੇ ਨਾ ਜਾਣ। ਸ਼ਰਾਬ ਦੇ ਵਪਾਰੀ ਔਰ ਜ਼ਿਲ੍ਹੇ ਦੇ ਅਧਿਕਾਰੀ ਦੋਨਾਂ ਦੇ ਖਿਲਾਫ ਜਿਹੜਾ ਵਾ ਨੈਸੈਸਰੀ ਐਕਸ਼ਨ ਹੋਣਾ ਚਾਹੀਦਾ। ਲੇਕਿਨ punjab sarkar ਦੀ ਕਥਿਤ ਸ਼ਹਿ, ਹਲਕੇ ਦੇ ਵਿਧਾਇਕਾਂ ਦੀ ਸਰਪ੍ਰਸਤੀ ਕਰਕੇ ਔਰ ਕੁਝ ਅਫਸਰਸ਼ਾਹਾਂ ਦੀ ਬਦੌਲਤ ਪ੍ਰਾਈਵੇਟ ਸਕੂਲਾਂ ਨੇ ਇਕਨੋਮਿਕ ਵੀਕਰ ਸੈਕਸ਼ਨ ਵਾਲੇ ਬੱਚੇ ਦਾਖਲ ਨਾ ਕਰਕੇ, ਜਿੱਥੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀ ਅਵਗਿਆ ਕੀਤੀ ਹੈ, ਉੱਥੇ ਬੱਚਿਆਂ ਦੇ ਬਾਲਾਂ ਦੇ ਅਧਿਕਾਰਾਂ ਦਾ ਜਿਹੜਾ ਹਨਨ ਕੀਤਾ ਔਰ ਮੌਲਿਕ ਅਧਿਕਾਰ ਨੂੰ ਵੀ ਕੁਚਲਿਆ ਹੈ।
ਸਕੂਲ ਮਾਫੀਆ ਵੱਲੋਂ ਮਤਲਬ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਦੇ ਲਾਠੀਚਾਰਜ ਕਰਕੇ ਉਹਨਾਂ ਦੇ ਧਰਨੇ ਉਠਾ ਦਿੱਤੇ ਗਏ। ਉਹਨਾਂ ਦੀ ਸੁਣਵਾਈ ਕਰਨ ਵਾਲਾ ਕੋਈ, ਅਗਵਾਈ ਕਰਨ ਵਾਲਾ ਕੋਈ ਨਹੀਂ ਸੀ।
ਸਭ ਤੋਂ ਪਹਿਲਾਂ ਅੱਜ ਦੇ ਇਸ ਪੱਤਰਕਾਰ ਸੰਮੇਲਨ 'ਚ ਪਹੁੰਚੇ ਸਮੂਹ ਮੀਡੀਆ ਕਰਮੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮੈਂ ਸਤਨਾਮ ਸਿੰਘ ਗਿੱਲ, ਪ੍ਰਧਾਨ ਘੱਟ ਗਿਣਤੀ ਲੋਕ ਭਲਾਈ ਸੰਸਥਾ, ਮੇਰੇ ਨਾਲ ਨੇ ਸੰਸਥਾ ਦੇ ਸਟੇਟ ਚੇਅਰਮੈਨ ਔਰ ਸਟੇਟ ਦੇ ਵਾਈਸ ਚੇਅਰਮੈਨ ਫੁੱਲਜੀਤ ਸਿੰਘ ਵਰਪਾਲ ਸਾਹਿਬ। ਜਿਹੜੀ ਮਜੀਠੇ ਦੇ ਵਿੱਚ ਘਟਨਾ ਵਾਪਰੀ ਆ, ਉਹ ਬਹੁਤ ਅਣਸੁਖਾਵੀਂ ਘਟਨਾ ਵਾ। ਘੱਟ ਗਿਣਤੀ ਲੋਕ ਭਲਾਈ ਸੰਸਥਾ ਇਸ ਦੀ ਨਿੰਦਿਆ ਵੀ ਕਰਦੀ ਆ ਔਰ ਪੀੜਤ ਪਰਿਵਾਰਾਂ ਨਾਲ ਹਮਦਰਦੀ ਵੀ ਕਰਦੀ ਆ। ਜੋ ਕੁਝ ਮਜੀਠੇ 'ਚ ਵਾਪਰਿਆ, ਕਾਂਗਰਸ ਦੀ ਵਜ਼ਾਰਤ 'ਚ ਇਹ ਮੁੱਛਲ ਪਿੰਡ ਵਿੱਚ ਵੀ ਵਾਪਰਿਆ ਸੀ। ਇਹ ਸਾਡੇ punjab sarkar ਦੀ ਨਲਾਇਕੀ ਕਹਿ ਲਓ, ਅਣਗਹਿਲੀ ਕਹਿ ਲਓ ਔਰ ਐਕਸਾਈਜ਼ ਡਿਪਾਰਟਮੈਂਟ ਦੀ ਕਥਿਤ ਮੁਲੀ ਮਿਲੀ ਭੁਗਤ ਕਹਿ ਲਓ, ਜਿਹੜੀ ਇਹਨਾਂ ਨੇ ਲਾਹਣ ਦੇ ਠੇਕੇਦਾਰਾਂ ਨਾਲ ਰਲ ਕੇ ਮਿਲ ਕੇ ਇਹ ਜੋ ਲੋਕਾਂ ਦੇ ਨਾਲ ਟ੍ਰੈਜਡੀ ਵਾਪਰੀ ਆ, ਇਹ ਕੋਈ ਦੁਰਘਟਨਾ ਨਹੀਂ, ਇਹ ਪ੍ਰੀ ਪਲਾਨਡ, ਇਹਨੂੰ ਮਰਡਰ ਐਲਾਨਣਾ ਚਾਹੀਦਾ। ਔਰ ਕੱਲੀ ਘੱਟ ਗਿਣਤੀ ਲੋਕ ਭਲਾਈ ਸੰਸਥਾ ਹੀ ਹੈ ਜਿਹਨੇ ਇਸ ਘਟਨਾ ਦੇ ਉੱਤੇ ਮਾਨਯੋਗ Punjab ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਤੋਂ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕੀਤੀ ਸੀ ਤਾਂ ਕਿ ਜ਼ਿੰਮੇਵਾਰ ਲੋਕ ਫੜੇ ਨਾ ਜਾਣ। ਸ਼ਰਾਬ ਦੇ ਵਪਾਰੀ ਔਰ ਜ਼ਿਲ੍ਹੇ ਦੇ ਅਧਿਕਾਰੀ ਦੋਨਾਂ ਦੇ ਖਿਲਾਫ ਜਿਹੜਾ ਵਾ ਨੈਸੈਸਰੀ ਐਕਸ਼ਨ ਹੋਣਾ ਚਾਹੀਦਾ। ਲੇਕਿਨ ਪੰਜਾਬ ਸਰਕਾਰ ਨੇ ਇਕੱਲਾ DSP ਔਰ SHO ਨੂੰ ਸਸਪੈਂਡ ਕਰਕੇ ਖਾਨਾ ਪੂਰਤੀ ਕੀਤੀ। ਜਿਹੜੇ ਲੋਕ ਨਾਰਮਲ ਸੀ, ਛੋਟੇ ਲੈਵਲ ਦੇ ਸੀ, ਉਹਨਾਂ ਨੂੰ ਅਰੈਸਟ ਕਰ ਲਿਆ, ਰਾਉਂਡ ਅਪ ਕਰ ਲਿਆ। ਲੇਕਿਨ ਇਸ ਹਮਾਮ ਚ ਨੰਗੇ ਮਗਰਮੱਛਾਂ ਤੱਕ ਡਿਪਾਰਟਮੈਂਟ ਕਿਉਂ ਨਹੀਂ ਪਹੁੰਚ ਪਾਇਆ? ਇਸ ਚੀਜ਼ ਦੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਹੀ ਸੱਚ ਔਰ ਝੂਠ ਦਾ ਜਿਹੜਾ ਨਿਤਾਰਾ ਕਰ ਸਕਦੀ।
ਸਰ, ਜਿਸ ਤਰ੍ਹਾਂ ਜੀ ਵੇਖੋ ਜੀ, ਕਹਿ ਰਹੇ ਪੰਜਾਬ 'ਚ ਨਸ਼ਾ ਚੱਲ ਰਿਹਾ, ਚਿੱਟੇ ਤੋਂ ਵੱਧ ਅਲਕੋਹਲ ਚੱਲ ਰਹੀ, ਉਹਦੇ ਬਾਰੇ ਕੀ ਤੁਸੀਂ ਕਹਿ ਰਹੇ ਹੋ? ਪੰਜਾਬ ਚੱਲ ਰਹੀ ਹੈ ਸਰ।
ਦੇਖੋ, ਸਾਡੇ ਇਸ ਹਲਕੇ ਦੇ ਵਿੱਚ ਜਿੱਥੇ ਅਸੀਂ ਅੱਜ ਪੱਤਰਕਾਰ ਸੰਮੇਲਨ ਕਰ ਰਹੇ ਹਾਂ, ਮਾਨਯੋਗ ਹਰਭਜਨ ਸਿੰਘ ਜੀ ਈਟੀਓ ਐਕਸਾਈਜ਼ ਮਿਨਿਸਟਰ ਨੇ ਔਰ ਉਹਨਾਂ ਦੇ ਹਲਕੇ ਦੇ ਵਿੱਚ ਏਡਾ ਵੱਡਾ, ਉਹਨਾਂ ਦੇ ਨੇੜਲੇ ਹਲਕੇ ਦੇ ਵਿੱਚ, ਮਜੀਠੇ ਹਲਕੇ 'ਚ ਏਡਾ ਵੱਡਾ ਦੁਖਾਂਤ ਵਾਪਰ ਗਿਆ, ਲੇਕਿਨ ਹੁਣ ਤੱਕ ਮਿਸਾਲੀਆ ਤੌਰ ਤੇ ਸਟੇਟ ਗਵਰਨਮੈਂਟ ਪਬਲਿਕ ਨੂੰ ਕੋਈ ਨਤੀਜਾ ਨਹੀਂ ਦੇ ਪਾਈ। ਇਨਕੁਆਰੀਆਂ ਹੋਣਗੀਆਂ, ਕਾਗਜ਼ਾਂ ਦੇ ਢਿੱਡ ਭਰੇ ਜਾਣਗੇ, ਲੇਕਿਨ ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਪਰਿਵਾਰਾਂ ਦਾ, ਉਹਨਾਂ ਦੀ ਪੂਰਤੀ ਲਈ ਜਾਂ ਪੰਜਾਬ ਸਰਕਾਰ ਨੇ ਉਹਨਾਂ ਵਿਕਟਮ ਪਰਿਵਾਰਾਂ ਨੂੰ ਰੋਟੀ ਰੁਜ਼ਗਾਰ, ਸਰਕਾਰੀ ਨੌਕਰੀ ਦੇਣ, ਉਹਨਾਂ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਉਣ, ਪੈਨਸ਼ਨ ਸਕੀਮ ਔਰ ਉਹਨਾਂ ਦੇ ਲਈ ਭਰਤੀ ਦਾ ਕੋਟੇ ਲਈ ਅਜੇ ਤੱਕ ਐਲਾਨ ਨਾ ਕਰਕੇ ਔਰ ਵਪਾਰੀਆਂ, ਸ਼ਰਾਬ ਦੇ ਉਹਨਾਂ ਵਪਾਰੀਆਂ ਦੀ ਪੁਸ਼ਤ ਪਨਾਹੀ ਕਰਨ ਦਾ ਸੰਕੇਤ ਦਿੱਤਾ ਵਾ ਜਿਨ੍ਹਾਂ ਨੇ ਇਹ ਇਸ ਵੱਡੇ ਪੱਧਰ ਤੇ ਇਹ ਅਪਰਾਧ ਕੀਤਾ।
ਸਰ, ਜਿਸ ਤਰ੍ਹਾਂ ਵੇਖੋ ਜੀ ਚੰਡੀਗੜ੍ਹ ਸਸਤੀ ਸ਼ਰਾਬ ਹੋਈ ਆ, ਇਸੇ ਤਰ੍ਹਾਂ ਹੀ ਪੰਜਾਬ ਤੇ ਲਾਗੂ ਕਰ ਦੇਣ, ਜੋ ਲੋਕ ਪਬਲਿਕ ਸ਼ਰਾਬ ਪੀਂਦੇ ਨੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਇਹ ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਆ। ਐਕਸਾਈਜ਼ ਡਿਪਾਰਟਮੈਂਟ ਨੂੰ ਚਾਹੀਦਾ ਕਿ ਗਰੀਬ ਮਜ਼ਦੂਰ ਦੇ ਹੱਕ ਦੇ ਵਿੱਚ ਇਹਦੇ ਜਿਹੜੇ ਰੇਟ ਰੇਟ ਜਿਹੜੇ ਆ ਉਹ ਤੈਅ ਕੀਤੇ ਜਾਣ, ਤਾਂ ਕਿ ਇਹਨਾਂ ਨੂੰ ਮਹਿੰਗੀ ਸ਼ਰਾਬ ਕਰਕੇ ਲਾਹਣ ਵਾਲੇ ਪਾਸੇ, ਅਲਕੋਹਲ ਵਾਲੇ ਪਾਸੇ ਨਾ ਜਾਣਾ ਪਵੇ। ਸਟੇਟ ਗਵਰਨਮੈਂਟ ਨੂੰ ਇੱਥੇ ਤੁਰੰਤ ਕੋਈ ਨਾ ਕੋਈ ਤੁਰੰਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਲੋਕਾਂ ਦੀ ਜਿਹੜੀ ਜ਼ਿੰਦਗੀ ਇਹਦੇ ਨਾਲ ਖਿਲਵਾੜ ਨਾ ਹੋਵੇ।
ਸਰ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ, ਉਹ ਤੇ ਤੁਹਾਡਾ ਕੀ ਕਹਿਣਾ?
ਦੇਖੋ, ਉਹ ਮਹਿਜ ਇੱਕ ਪੋਲੀਟੀਕਲ ਸਟੰਟ ਆ, ਲੇਕਿਨ ਉਹ ਕਾਮਯਾਬ ਨਹੀਂ ਹੋਣਾ। ਜਿਹੜੇ ਲੋਕ ਵਪਾਰੀ ਨੇ, ਜਿਹੜੇ ਲੋਕ ਵੱਡੇ ਮਗਰਮੱਛ ਨੇ, ਉਹ ਤਾਂ ਬਚੇ ਹੋਏ ਨੇ। ਜਿਹੜੇ ਖਾਣ ਪੀਣ ਵਾਲੇ ਛੋਟੇ-ਮੋਟੇ ਲੋਕ ਨੇ, ਉਹਨਾਂ ਦੇ ਘਰ ਢਾਈ ਜਾਂਦੇ ਨੇ। ਜਿਹੜੇ ਮਹੱਲ ਆ, ਉਹ ਸੁਰੱਖਿਅਤ ਆ। ਔਰ ਪੰਜਾਬ ਸਰਕਾਰ ਦੇ ਵਿੱਚ police ਡਿਪਾਰਟਮੈਂਟ ਜਿਹੜੇ ਲੋਕਾਂ ਨੇ ਜਾ ਕੇ ਘਰ ਢਾਹ ਰਹੇ ਨੇ, ਇਸ ਚੀਜ਼ ਦੀ ਵੈਰੀਫਿਕੇਸ਼ਨ ਕਿਵੇਂ ਹੋਊਗੀ ਵੀ ਇਹ ਨਸ਼ੇ ਨਾਲ ਬਣੇ ਆ? ਇਸ ਗੱਲ ਦੇ ਪ੍ਰਮਾਣਿਤ ਸਬੂਤ ਕੀ ਆ?
DGP Punjab ਮਾਨਯੋਗ ਸ਼੍ਰੀ ਗੌਰਵ ਯਾਦਵ ਜੀ, ਇਸ ਪੱਤਰਕਾਰ ਸੰਮੇਲਨ 'ਚ ਅਸੀਂ ਪਬਲਿਕ ਦੇ ਹੱਕ 'ਚ ਆਵਾਜ਼ ਚੁੱਕ ਰਹੇ ਹਾਂ, ਨਸ਼ੇ ਵਾਲਿਆਂ ਦੇ ਹੱਕ 'ਚ ਨਹੀਂ। ਲੇਕਿਨ ਕਿਸੇ ਦਾ ਘਰ ਢਾਉਣ ਤੋਂ ਪਹਿਲਾਂ ਉਹ ਪੁਸ਼ਟੀ ਕਰ ਲਓ ਵੀ ਉਹ ਜਿਹੜਾ ਪੈਸਾ ਵਾ, ਉਹ ਪੈਸਾ ਕਿੱਥੋਂ ਆਇਆ ਵਾ, ਉਹ ਬਿੱਲ ਕਿੱਥੋਂ ਆ, ਉੱਤੇ ਕੋਈ ਸ਼ਰਾਬ ਦਾ ਲਿਖਿਆ, ਕੋਈ ਸ਼ਰਾਬ ਦੀ ਸਟੈਂਪ ਲੱਗੀ ਆ, ਉਹਨਾਂ ਇੱਟਾਂ ਦੀ ਲੱਗੀ ਆ, ਉਹਨਾਂ ਟਾਈਲਾਂ ਦੀ ਲੱਗੀ ਆ। ਲੋਕਾਂ ਦਾ ਘਰ ਲੋਕਾਂ ਦੇ ਆਲ੍ਹਣੇ ਢਾਉਣਾ ਇਹ ਬੇਇਨਸਾਫੀ ਹੈ, ਕੋਈ ਇਨਸਾਫ ਨਹੀਂ। ਇਨਸਾਫ ਕਰੋ ਕਾਨੂੰਨ ਮੁਤਾਬਕ।
ਸਰ, ਇੱਕ ਤਰ੍ਹਾਂ ਬੇਨਤੀ ਜੀ, ਜਿਸ ਤਰ੍ਹਾਂ ਹੁਣ ਸਰਕਾਰ ਬਣੀ ਆ, ਜਿਹੜੇ ਮੇਨ ਨਸ਼ਾ ਤਸਕਰ ਜਿਹੜੇ ਵੇਚਦੇ ਨੇ, ਉਹ ਸਰਕਾਰ ਸ਼ਾਮਲ ਹੁੰਦੇ, ਉਨ- ਉਹਨਾਂ ਨੂੰ ਥੋੜੀ ਪੁੱਛਗਿੱਛ ਹੁੰਦੀ ਸਰ?
ਬੜੀ ਪੰਜਾਬ ਸਟੇਟ ਲਈ ਸ਼ਰਮਨਾਕ ਗੱਲ ਆ, ਕਾਨੂੰਨ ਦੇ ਰਖਵਾਲੇ ਖਾਕੀ ਧਾਰੀ ਵੀ ਇਸ ਹਮਾਮ ਚ ਨੰਗੇ ਆ। ਉਹ ਖੁਦ ਨਸ਼ਾ ਕਰਦੇ ਆ, ਖੁਦ ਉਹ ਤਸਕਰੀ ਚ ਸ਼ਾਮਲ ਆ। ਜਦ police ਡਿਪਾਰਟਮੈਂਟ, police ਫੋਰਸ ਨੇ ਹੀ ਜਾਂਬਾਜ਼ ਸਿਪਾਹੀ ਇਸ ਪਾਸੇ ਇਸ ਗਲਤਾਨ ਚ ਨਿੱਘਰ ਚੁੱਕੇ ਆ, ਤਾਂ ਸਾਡਾ ਸਟੇਟ, ਸਾਡਾ ਸਮਾਜ, ਸਾਡੇ ਲੋਕ ਇਨਸਾਫ ਲਈ ਕਿੱਥੋਂ ਜਾ। ਜਿਹੜਾ ਮਾਨਯੋਗ Punjab and Haryana High Court ਨੇ ਇਤਿਹਾਸਕ ਫੈਸਲਾ ਦਿੱਤਾ ਸੀ ਮਾਪਿਆਂ ਔਰ ਬੱਚਿਆਂ ਦੇ ਹੱਕ 'ਚ, ਪੰਜਾਬ ਦੇ ਪ੍ਰਾਈਵੇਟ ਸਕੂਲਾਂ ਨੇ ਉਸ ਫੈਸਲੇ ਨੂੰ ਬੇਅਸਰ ਕਰਤਾ ਔਰ ਜਿਹੜਾ ਲੈਟਰ ਸਿੱਖਿਆ ਵਿਭਾਗ ਨੇ ਪੰਜਾਬ ਦੇ ਸਮੂਹ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਰਾਹੀਂ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਨੂੰ ਹੁਕਮ ਦਿੱਤੇ ਸੀ ਕਿ ਪੱਚੀ ਪਰਸੈਂਟ ਕੋਟੇ ਦੇ ਤਹਿਤ ਗਰੀਬਾਂ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਉਣ ਲਈ ਉਹਨਾਂ ਦੇ ਦਾਖਲੇ ਕੀਤੇ ਜਾਣ, ਲੇਕਿਨ ਪੰਜਾਬ ਸਰਕਾਰ ਦੀ ਕਥਿਤ ਸ਼ਹਿ, ਹਲਕੇ ਦੇ ਵਿਧਾਇਕਾਂ ਦੀ ਸਰਪ੍ਰਸਤੀ ਕਰਕੇ ਔਰ ਕੁਝ ਅਫਸਰਸ਼ਾਹਾਂ ਦੀ ਬਦੌਲਤ ਪ੍ਰਾਈਵੇਟ ਸਕੂਲਾਂ ਨੇ ਇਕਨੋਮਿਕ ਵੀਕਰ ਸੈਕਸ਼ਨ ਵਾਲੇ ਬੱਚੇ ਦਾਖਲ ਨਾ ਕਰਕੇ ਜਿੱਥੇ ਮਾਨਯੋਗ Punjab and Haryana High Court ਦੇ ਹੁਕਮਾਂ ਦੀ ਅਵਗਿਆ ਕੀਤੀ ਹੈ, ਉੱਥੇ ਬੱਚਿਆਂ ਦੇ ਬਾਲਾਂ ਦੇ ਅਧਿਕਾਰਾਂ ਦਾ ਜਿਹੜਾ ਹਨਨ ਕੀਤਾ ਔਰ ਮੌਲਿਕ ਅਧਿਕਾਰ ਨੂੰ ਵੀ ਕੁਚਲਿਆ ਹੈ। ਸੋ ਘੱਟ ਗਿਣਤੀ ਲੋਕ ਭਲਾਈ ਸੰਸਥਾ ਸਮਾਜ ਦੇ ਹੱਕ 'ਚ, ਬੱਚਿਆਂ ਦੇ ਹੱਕ 'ਚ, ਕਾਨੂੰਨ ਦੇ ਹੱਕ 'ਚ ਔਰ ਸਰਕਾਰ ਦੇ ਖਜ਼ਾਨੇ ਦੇ ਹੱਕ 'ਚ ਅੱਜ ਇਹ ਪੀਸੀ ਕਰ ਰਹੀ ਆ। ਅਸੀਂ ਅੱਜ ਰਸਮੀ ਤੌਰ ਤੇ ਇਹ ਐਲਾਨ ਕਰਦੇ ਹਾਂ, ਪੰਜਾਬ ਦੇ ਢਾਈ ਤਿੰਨ ਕਰੋੜ ਮਾਪਿਆਂ ਦੀ ਹਿਫਾਜ਼ਤ ਲਈ, ਉਹਨਾਂ ਦੇ ਹੱਕ ਲਈ, ਉਹਨਾਂ ਨੂੰ ਆਰਥਿਕ ਲੁੱਟ ਖਸੁੱਟ ਤੋਂ ਬਚਾਉਣ ਲਈ ਪੰਜਾਬ ਰਾਜ ਮਾਪੇ ਬਚਾਓ ਐਕਸ਼ਨ ਕਮੇਟੀ ਦਾ ਅਸੀਂ ਐਲਾਨ ਕੀਤਾ ਵਾ, ਜਿਹਦੇ ਚੇਅਰਮੈਨ ਸਰਦਾਰ ਸੰਦੀਪ ਸਿੰਘ ਰਾਜੂ ਜੀ ਨੂੰ ਬਣਾਇਆ। ਅਸੀਂ ਸੱਤ ਮੈਂਬਰੀ ਕਮੇਟੀ ਬਣਾਈ ਆ। ਇਹਦਾ ਕੰਮ ਕੀ ਹੋਊਗਾ?
ਪੰਜਾਬ ਦੇ ਸਾਰੇ ਸਕੂਲਾਂ 'ਚ ਜਾ ਕੇ ਇੰਸਪੈਕਸ਼ਨ ਕਰਕੇ ਚੈੱਕ ਕਰਨਾ, ਸਟੇਟਸ ਚੈੱਕ ਕਰਨਾ ਵੀ ਕਿਹੜਾ ਸਕੂਲ ਨਿਯਮਤ ਆ, ਕਿਹੜਾ ਸਕੂਲ ਕਾਨੂੰਨਾਂ ਦੀ ਪਾਲਣਾ ਕਰ ਰਿਹਾ, ਕਿਹੜੇ ਸਕੂਲ ਨੇ ਬੱਚੇ ਕੋਟੇ ਤਹਿਤ ਦਾਖਲ ਕੀਤੇ, ਨਹੀਂ ਕੀਤੇ, ਆਰਟੀਈ ਐਕਟ ਦੇ ਮੁਤਾਬਕ ਸ਼ਰਤਾਂ ਪੂਰੀਆਂ ਕੀਤੀਆਂ, ਨਹੀਂ ਕੀਤੀਆਂ, ਪ੍ਰੋਸਪੈਕਟ 'ਚ ਇਹਨਾਂ ਨੇ ਆਰਟੀਈ ਐਕਟ ਦੋ ਹਜ਼ਾਰ ਨੌਂ ਮੁਤਾਬਕ ਕੋਟੇ ਦੀਆਂ ਸੀਟਾਂ ਦਾ ਵੇਰਵਾ ਦਿੱਤਾ ਜਾਂ ਨਹੀਂ ਦਿੱਤਾ, ਟਰਾਂਸਪੋਰਟ ਨੀਤੀ ਸਹੀ ਚੱਲਦੀ ਕਿ ਨਹੀਂ ਚੱਲਦੀ, ਟੀਚਿੰਗ ਸਟਾਫ ਨੂੰ ਤਨਖਾਹਾਂ ਪੂਰੀਆਂ ਦੇ ਰਹੇ ਆ, ਡਰਾਈਵਰਾਂ ਨੂੰ ਤਨਖਾਹਾਂ ਦੇ ਰਹੇ ਕਿ ਨਹੀਂ ਦੇ ਰਹੇ, ਕਿਹੜੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ, ਉਹਨਾਂ ਬੱਚਿਆਂ ਨੂੰ ਲਿਸਟਡ ਕਰਨਾ ਔਰ ਉਹਨਾਂ ਸਕੂਲਾਂ ਦੀ ਸੂਚੀ ਤਿਆਰ ਕਰਕੇ ਇਹਨਾਂ ਨੇ ਐਜ਼ ਏ ਪਟੀਸ਼ਨ ਕਰਤਾ ਮੈਨੂੰ ਸਬਮਿਟ ਕਰਨੀ ਔਰ ਮੈਂ ਉਹ ਸੂਚੀ ਲੈ ਕੇ ਮਾਨਯੋਗ Punjab and Haryana High Court ਵਿੱਚ ਜਾ ਕੇ ਉਹਨਾਂ ਸਕੂਲਾਂ ਦੇ ਖਿਲਾਫ ਕੇਸ ਫਾਈਲ ਕਰਨੇ ਜਿਹੜੇ ਕਾਨੂੰਨ ਦੀ ਉਲੰਘਣਾ ਵਿੱਚ ਘਿਰ ਚੁੱਕੇ ਨੇ। ਦੂਸਰੀ, ਜਿਹੜੀਆਂ ਇੰਸਪੈਕਸ਼ਨ ਟੀਮਾਂ ਦਾ ਦੂਸਰਾ ਕਾਰਨ ਹੈ, ਸਕੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਬਤੌਰ ਪਟੀਸ਼ਨ ਕਰਤਾ ਮੇਰੇ ਕੋਲ ਉਹਨਾਂ ਸਕੂਲਾਂ ਦੀ ਸੂਚੀ ਮੰਗੀ ਹੈ ਜਿਹਦੇ ਆਧਾਰ ਤੇ ਅਸੀਂ ਹਰ ਸਕੂਲ ਦੇ ਵਿੱਚ ਜਾ ਕੇ ਅਸੀਂ ਇੰਸਪੈਕਸ਼ਨ ਕਰਾਂਗੇ। ਔਰ ਇਹ ਰਸਮੀ ਤੌਰ ਤੇ ਮੈਂ ਐਲਾਨ ਕਰਦਾ, ਇਸ ਵਿਭਾਗੀ ਹੁਕਮਾਂ ਦੀ ਪਾਲਣਾ ਕਰਦਿਆਂ ਸਭ ਤੋਂ ਪਹਿਲਾਂ ਅਸੀਂ ਜਿਹੜੇ ਪ੍ਰਾਈਵੇਟ ਸਕੂਲਾਂ ਦੀ ਜਥੇਬੰਦੀਆਂ ਦੇ ਮੇਨ ਮੁਖੀ ਨੇ, ਲੀਡਰ ਨੇ, ਸਭ ਤੋਂ ਪਹਿਲਾਂ ਉਹਨਾਂ ਦੇ ਸਕੂਲਾਂ ਨੂੰ ਜਾ ਕੇ ਚੈੱਕ ਕਰਾਂਗੇ ਵੀ ਕੀ ਉਹ ਆਪ ਕਾਨੂੰਨ ਦੀ ਪਾਲਣਾ ਕਰ ਰਹੇ, ਕਾਨੂੰਨ ਤੋਂ ਵੱਡੇ ਨਹੀਂ। ਦੂਸਰੀ ਗੱਲ, ਜਿਹੜੇ ਸਕੂਲ ਇਹ ਚਲਾ ਰਹੇ ਆ ਦੋ ਹਜ਼ਾਰ ਨੌਂ ਤੋਂ ਲੈ ਕੇ ਹੁਣ ਤੱਕ, ਇਹ ਗੈਰ ਕਾਨੂੰਨੀ ਤਰੀਕੇ ਨਾਲ ਚਲਾ ਰਹੇ ਆ। ਜਦੋਂ ਪੰਜਾਬ ਦੇ ਵਿੱਚ ਦੋ ਹਜ਼ਾਰ ਐਕਟ ਜਿਹੜਾ ਵਾ ਉਹ ਲਾਗੂ ਹੀ ਨਹੀਂ ਆ, ਆਰਟੀਆਈ ਦੋ ਹਜ਼ਾਰ ਨੌਂ, ਤਾਂ ਫਿਰ ਚਾਲੂ ਵਰੇ ਤੱਕ ਇਹ ਮਾਨਤਾ ਕਿੱਦਾਂ ਲੈਂਦੇ ਆ ਰਹੇ? ਆਰਟੀਈ ਐਕਟ ਦੇ ਵਿੱਚ ਇੱਕ ਪ੍ਰੋਵੀਜ਼ਨ ਆ, ਕੰਪੀਟੈਂਟ ਅਥਾਰਟੀ ਇਹਨਾਂ ਨੂੰ ਦਸ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਜੁਰਮਾਨਾ ਪਾ ਸਕਦੀ। ਉਸ ਜੁਰਮਾਨੇ ਵੀ ਅਸੀਂ punjab sarkar ਦੇ ਖਜ਼ਾਨੇ ਦੇ ਵਿੱਚ ਜਿਹੜਾ ਵਾ ਉਹਦੀ ਅਦਾਇਗੀ ਕਰਾਉਣ ਲਈ ਚਾਰਾਜੋਈ ਕਰਾਂਗੇ ਜੀ। ਅੱਜ ਦਾ ਸਾਡਾ ਮੇਨ ਮਕਸਦ ਇਹ ਸੀ। ਔਰ ਅਸੀਂ ਜਿਹੜੀ ਪੰਜਾਬ ਰਾਜ ਮਾਪੇ ਬਚਾਓ ਐਕਸ਼ਨ ਕਮੇਟੀ ਆ, ਸਭ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਕੰਟੈਕਟ ਵਾਸਤੇ ਮੈਂ ਆਪਣਾ ਨੰਬਰ ਔਰ ਮੇਰੀ ਜਿਹੜੀ ਮੇਰੇ ਚੇਅਰਮੈਨ ਨੇ ਇਸ ਕਮੇਟੀ ਦੇ, ਉਹ ਵੀ ਆਪਣਾ ਨੰਬਰ ਜਿਹੜੇ ਜਨਤਕ ਕਰਨਗੇ। ਮੈਂ ਆਪਣਾ ਨੰਬਰ ਬੋਲਦਾ ਤਾਂ ਕਿ ਮਾਪੇ ਇੱਥੇ ਆਪਣੀ ਸ਼ਿਕਾਇਤ ਦਰਜ ਕਰਾ ਸਕਣ। ਜੇ ਕਿਸੇ ਬੱਚੇ ਨੂੰ ਦਾਖਲ ਨਹੀਂ ਕਰਦੇ ਸਕੂਲ ਵਾਲੇ ਜਾਂ ਟਾਲ ਮਟੋਲ ਕਰਦੇ ਆ, ਤਾਂ ਇਹਨਾਂ ਨੰਬਰਾਂ ਤੇ ਸਾਨੂੰ ਆਪਣੇ ਵੇਰਵੇ ਦਰਜ ਕਰਾ ਸਕਦੇ ਆ। ਘੱਟ ਗਿਣਤੀ ਲੋਕ ਭਲਾਈ ਸੰਸਥਾ ਦਾ ਨੰਬਰ ਹੈ ਅਠਾਨਵੇਂ ਅੱਠ ਸੌ ਸਤਾਸੀ ਸੱਤਰ ਅੱਠ ਪੈਂਹਠ, ਅਠਾਨਵੇਂ ਅੱਠ ਸੌ ਸਤਾਸੀ ਸੱਤਰ ਅੱਠ ਪੈਂਹਠ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਕਵਰੇਜ ਕਰਨ ਦਾ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਪੰਜਾਬ ਰਾਜ ਮਾਪੋ ਬਚਾਓ ਕਮੇਟੀ ਦੇ ਮੈਨੂੰ ਐਕਸ਼ਨ ਕਮੇਟੀ ਦੇ ਚੇਅਰਮੈਨ ਵਜੋਂ ਅੱਜ ਸਰਦਾਰ ਸਤਨਾਮ ਸਿੰਘ ਜੀ ਗਿੱਲ, ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਪ੍ਰਧਾਨ, ਜਿਨ੍ਹਾਂ ਨੇ ਮੈਨੂੰ ਇਸ ਐਕਸ਼ਨ ਕਮੇਟੀ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲਣ ਦਾ ਮੌਕਾ ਬਖਸ਼ਿਆ। ਮੈਂ ਇਹੋ ਹੀ ਸਾਰੇ ਸਕੂਲਾਂ ਨੂੰ ਅਪੀਲ ਕਰਦਾ ਕਿ ਵੇਖੋ, ਜਿਹੜਾ ਵੀ ਸੈਂਟਰ ਗੌਰਮੈਂਟ ਵੱਲੋਂ ਕੋਈ ਜਿਹੜੀਆਂ ਮਤਲਬ ਆਉਂਦੀਆਂ ਵਾ ਓਪਰਚੁਨਿਟੀਆਂ, ਉਹ ਬੱਚਿਆਂ ਤੱਕ ਪਹੁੰਚਣੀਆਂ ਚਾਹੀਦੀਆਂ। ਹੁਣ ਸਮਾਂ ਕੀ ਆ ਗਿਆ ਕਿ ਇਹਨੂੰ ਪੜ੍ਹਾਈ ਨਹੀਂ, ਇਹਨੂੰ ਬਿਜ਼ਨਸ ਬਣਾ ਲਿੱਤਾ ਗਿਆ ਸਕੂਲਾਂ ਵੱਲੋਂ। ਐਕਸ਼ਨ ਕਮੇਟੀ ਦਾ ਮੇਨ ਮੁੱਦਾ ਬਣਾਉਣ ਦਾ ਇਹੋ ਹੀ ਸੀ ਕਿ ਜਦੋਂ ਪਹਿਲੋਂ ਵੀ ਮਾਪੇ ਸਕੂਲਾਂ ਪ੍ਰਤੀ ਧਰਨੇ ਲਗਾਉਂਦੇ ਰਹੇ ਨੇ, ਫੀਸਾਂ ਪ੍ਰਤੀ, ਕਿਤਾਬਾਂ ਪ੍ਰਤੀ, ਪਰ ਉਹਨਾਂ ਨੂੰ ਸਕੂਲ ਮਾਫੀਆ ਵੱਲੋਂ ਮਤਲਬ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਦੇ ਲਾਠੀਚਾਰਜ ਕਰਕੇ ਉਹਨਾਂ ਦੇ ਧਰਨੇ ਉਠਾ ਦਿੱਤੇ ਗਏ। ਉਹਨਾਂ ਦੀ ਸੁਣਵਾਈ ਕਰਨ ਵਾਲਾ ਕੋਈ, ਅਗਵਾਈ ਕਰਨ ਵਾਲਾ ਕੋਈ ਨਹੀਂ ਸੀ। ਇਸ ਆਧਾਰ ਤੇ ਹੀ ਸਾਡੇ ਪ੍ਰਧਾਨ, ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਜੀ ਨੇ ਇਹ ਬੀੜਾ ਉਠਾਇਆ, ਜੋ ਕਿ ਪੁਰਾਣੇ ਸਮੇਂ ਤੋਂ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ ਤੇ ਕਾਫੀ ਲੋਕਾਂ ਦੇ ਹੱਕ, ਜੋ ਹੱਕ ਬਣਦੇ ਸੀ, ਉਹਨਾਂ ਨੂੰ ਦਵਾਏ।